ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਅੱਜ ਇੱਕ ਤੋਕੜ ਗੱਭਣ ਵੀ ਲੈ ਆਂਦੀ।
ਹਾਂਜੀ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਸੰਧੂ ਸਾਹਿਬ।
ਸਾਢੇ ਸੱਤ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਓਕੇ ਰਿਪੋਰਟ, ਤੇ ਦੁੱਧ ਵੀ ਬੜਾ ਚੰਗਾ ਦਿੱਤਾ।
ਹਾਂਜੀ ਹਾਂਜੀ, ਤੀਜੇ ਹਾਂਜੀ, ਬਾਰਾਂ ਤੇਰਾਂ ਕਿਲੋ ਦੁੱਧ ਭਰਿਆ ਇਹਨੇ ਦੂਜੇ ਸੂਏ।
ਬਾਰਾਂ ਤੇਰਾਂ ਕਿਲੋ ਦੁੱਧ ਦੂਜੇ ਸੂਏ ਭਰਿਆ ਤੇ ਐਤਕੀ ਤੀਜਾ, ਤੇ ਤਰਵੰਜਾ ਹਜ਼ਾਰ ਦੀ ਕਾਂਟਾ ਵਾਂਟਾ ਹੀ ਹਨਾ ਦੇਣ ਲੈਣ।
ਤੀਜੇ ਸੂਏ ਵਾਲੀ ਗੱਭਣ ਅੱਗੇ ਸਾਢੇ ਸੱਤਾਂ ਮਹੀਨੇ। ਹਾਂਜੀ ਹਾਂਜੀ, ਤਰਵੰਜਾ ਹਜ਼ਾਰ ਦੀ ਆਣਾ ਗਿਆ।
ਤੇ ਇਹਦਾ ਕੀ ਹਿਸਾਬ ਆ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਇਹਦੇ ਮਾਲਕਾਂ ਨੇ ਦੱਸਤਾ, ਤੇ ਦਿਨ ਲੈ ਜੂਗੀ ਪੰਜ ਚਾਰ ਬਾਕੀ, ਤੇ ਪਚਾਨਵੇਂ ਹਜ਼ਾਰ।
ਹਾਂਜੀ ਹਾਂਜੀ, ਪੰਜ ਚਾਰ ਦਿਨ ਲੈ ਜਾਏਗੀ ਜੀ। ਹਾਂਜੀ, ਪਚਾਨਵੇਂ ਹਜ਼ਾਰ ਦੀ।
ਲੁੱਟ ਲਓ ਮੇਲਾ, ਬੜੀ ਚੰਗੇ ਦੁੱਧ ਵਾਲੀ ਮੈਂਹ।
ਹਾਂਜੀ,
ਤੇ ਆਹ ਝੋਟੀ
ਇਹਨੇ ਦੂਜਾ ਸੂਆ ਸੂਣਾ ਜੀ।
ਬੜੀ ਚੰਗੀ ਜਾਤ ਨਸਲ ਵਾਲੀ ਕੱਟੀ, ਦਿਨ ਇਹ ਅੱਠ ਤੋਂ ਦਸ ਲੈ ਜੂ, ਤੇ ਬਾਕੀ ਕੱਟੀ ਕੱਟੀ ਆ
ਆ ਇਹ ਦਿਨ ਅੱਠ ਤੋਂ ਦਸ ਹਜੇ ਲੈ ਜਾਏਗੀ। ਹਾਂਜੀ ਹਾਂਜੀ, ਕੱਟੀ ਵੇਖੋ, ਰਿੰਗ ਸਿੰਗ ਲੱਗਾ ਜੀ।
ਜਮਾਂ ਹੀ। ਕਿਆ ਬਾਤ ਆ, ਵੇਖਿਓ ਸੱਜਣੋ।
ਆ ਵੇਖੋ।
ਬਾਕੀ ਥਣ ਬੜਾ ਕੰਮ ਦਾ ਲੱਗਾ ਹਨਾ, ਤੇ
ਹਾਂਜੀ, ਤੇ ਕਿਸੇ ਗੱਲੋਂ ਨਹੀਂ ਕੁੱਸੀ ਕਰਮਾਂ ਵਾਲੀ, ਕੱਦ ਕਾਠ ਤੋਂ ਕਿਸੇ ਗੱਲੋਂ।
ਹਾਂ ਪੈਠ ਪੁੜਾ ਕੱਦ ਕਾਠ ਊੜਾ ਬੰਨਾ ਹੀ ਨਹੀਂ ਕੋਈ।
ਹਾਂਜੀ, ਬਹੁਤ ਢਿੱਲਾ ਢੁੱਲਾ ਕੱਢ ਕੇ ਸੂਗੀ।
ਇਹ ਕਿੰਨੇ ਦੀ ਕਹੀ ਆ? ਇੱਕ ਲੱਖ ਤੇ ਪੰਦਰਾਂ ਹਜ਼ਾਰ।